खन्ना में कांग्रेस शासित नगर कौंसिल ने अमलोह रोड पर तीन कॉलोनियों को फायदा पहुंचाने के लिए रातों रात सड़क बना दी। एडीसी की रोक के बावजूद निर्माण कराया गया। सुबह जब सड़क बनी देखी गई तो आम आदमी पार्टी के पार्षद सुखमनजीत सिंह ने मौके पर पहुंचकर इसका विरोध किया। बड़े घपले का शक जताया गया और उच्च स्तरीय जांच की मांग भी की गई। वहीं विरोध होता देख नगर कौंसिल के अधिकारियों ने भी बाकी का काम रोक दिया। 27 लाख के टेंडर को लेकर विवाद। अमलोह रोड पर सनसिटी के साथ लगती करीब आधा किलोमीटर सड़क का मुद्दा काफी समय से गरमाया हुआ है। इसके निर्माण का 27 लाख का टेंडर पास हुआ था, लेकिन इसकी शिकायत होने के बाद एडीसी ने फिलहाल सड़क का काम रुकवा दिया था, लेकिन नगर कौंसिल की तरफ से रातों रात सड़क बना दी गई। पार्षद सुखमनजीत सिंह ने कहा कि शहर में बहुत सारे इलाके ऐसे हैं जहां कई सालों से सड़कों का निर्माण नहीं किया गया, लोग परेशान हो रहे हैं, लेकिन अमलोह रोड पर सन सिटी के साथ दो अन्य कॉलोनियों को जाती सड़क का काफी हिस्सा बना दिया गया। यह सड़क कॉलोनाइजरों को फायदा पहुंचाने के लिए बनाई गई है। इस रास्ते पर बनी कॉलोनियां अनअप्रूव्ड हैं। सिर्फ एक कॉलोनी अप्रूव्ड है, इसमें भी आबादी नाम मात्र है। उजाड़ बनी इन कॉलोनियों को लाभ देने के मकसद से नगर कौंसिल ने गलत तरीके से सड़क बनाई है, इसकी जांच होनी चाहिए। पार्षद ने कहा कि जो ऐसे नाजायज काम हो रहे हैं, इन सब पर नकेल कसी जाए। यह सब कुछ सीएम भगवंत मान के ध्यान में लाया जाएगा।
ਮੈਂ ਤੁਹਾਡੇ ਮਾਧਿਅਮ ਨਾਲ ਪਹਿਲਾਂ ਵੀ ਜਿਹੜੀ ਕਮੇਟੀ ਦੀ ਮਹੀਨਾਵਾਰ ਮੀਟਿੰਗ ਸਾਡੀ ਹੁੰਦੀ ਆ, ਉਹਦੇ ਵਿੱਚ ਇਹ ਮੁੱਦਾ ਚੁੱਕਿਆ ਸੀਗਾ ਵੀ ਜਿਹੜੀ ਇਹ ਸਨ ਸਿਟੀ ਨੂੰ ਸਾਈਡ ਤੋਂ ਜਾਂਦੀ ਆ, ਗਲਵੱਡੀ ਵਾਲੀ ਸਾਈਡ ਨੂੰ, ਆਪਣੇ ਛੋਟੇ ਖੰਨੇ ਵਾਲੀ ਸਾਈਡ ਨੂੰ ਜਾਂਦੀ ਆ, ਖਟੜੇ ਵਾਲੀ ਪੈਂਦੀ ਆ, ਗਲਵੱਡੀ ਸਾਈਡ ਆ ਤੇ ਆਹ ਖੰਨਾ ਹੀ ਸਾਈਡ ਆ ਜੀ। ਆਹ ਜਿਹੜੀ ਗਲੀ ਦਾ ਮੈਂ ਮੁੱਦਾ ਚੱਕਿਆ ਸੀ ਪਹਿਲਾਂ ਵੀ ਇਹ ਨਜਾਇਜ਼ ਤੌਰ ਤੇ ਬਣਾਈ ਜਾ ਰਹੀ ਆ, ਤੇ ਉਸ ਦਿਨ ਇਹ ਕੰਮ ਜਿਹੜਾ ਰਾਤੋਂ ਰਾਤ, ਤੁਸੀਂ ਇਹਨੂੰ ਦਿਖਾਓ ਜੀ ਮਾੜਾ ਜਿਹਾ, ਆਹ ਰਾਤੋਂ ਰਾਤ ਜਿਹੜਾ ਕੰਮ ਆ ਇਹ ਹੋ ਗਿਆ। ਆ ਸਾਰਾ ਕੰਮ ਜਿਹੜਾ ਰਾਤੋਂ ਰਾਤ ਹੋ ਗਿਆ, ਇਹ ਪਤਾ ਨਹੀਂ ਕਿਹਦੀ ਮਿਲੀ ਭੁਗਤ ਨਾਲ ਚੱਲ ਰਿਹਾ ਕੰਮ, ਕਿਹਦੀ ਮਿਲੀ ਭੁਗਤ ਨਾਲ ਚੱਲ ਰਿਹਾ ਕੰਮ, ਇਹ ਸਮਝ ਤੋਂ ਬਾਹਰ ਆ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਆ ਜਾਂ ਚੋਰ ਇਹ ਕੁੱਤੀ ਦੇ ਨਾਲ ਨੇ। ਆਹ ਸਾਈਡਾਂ ਦੀ ਰੋਡ ਗਲੀਆਂ ਦਾ ਮੁੱਦਾ ਪਹਿਲਾਂ ਮੇਰੇ ਕਿਸੇ ਦੋਸਤ ਨੇ ਚੱਕਿਆ ਹੋਊਗਾ ਪਹਿਲਾਂ ਵੀ ਇਹ ਆਹ ਜਿਹੜੀ ਰੋਡ ਗਲੀਆਂ ਦੇ ਵਿੱਚ ਪਾਈਪ ਪਾਈ ਹੋਈ ਆ, ਉਹ ਨਿਹਾਇਤ ਹੀ ਘਟੀਆ ਕਿਸਮ ਦੀ ਪਾਈਪ ਪਾਈ ਗਈ ਆ। ਉਹ ਵੀ ਇੱਕ 15-20 ਦਿਨ ਮਹੀਨਾ ਕੰਮ ਰੋਕ ਕੇ ਇਹ ਚਲਾਤਾ ਦੁਬਾਰਾ। ਇਹਦੇ 'ਚ ਪਾਈਪ ਕੋਈ ਨਹੀਂ ਬਦਲੀ ਗਈ, ਜੇ ਹੋਵੇ ਤਾਂ ਆਪਾਂ ਇਹਨੂੰ ਚੈੱਕ ਕਰਵਾ ਸਕਦੇ ਹਾਂ। ਸੇਮ ਉਹੀ ਪਾਈਪ ਆ ਜਿਹੜੀ ਪਹਿਲਾਂ ਪਾਈ ਸੀਗੀ। ਤੇ ਮੇਰੀ ਤਾਂ ਪਹਿਲਾਂ ਏਡੀਸੀ ਸਾਹਿਬ ਨੇ ਵੀ ਆਰਡਰ ਦਿੱਤੇ ਹੋਏ ਨੇ ਮੇਰੇ ਖਿਆਲ 'ਚ ਇਹਦੇ ਵੀ ਇਹਨੂੰ ਬੰਦ ਕਰਾਇਆ ਜਾਵੇ, ਕੰਮ ਨੂੰ ਪਟਿਆ ਜਾਵੇ।
ਤੇ ਜਾਂਦੀ ਕਿੱਥੇ ਸੜਕ ਇਹ?
ਇਹ ਇੱਥੋਂ ਅਮਲੋਹ ਰੋਡ ਤੋਂ ਜੀ ਇਹ ਖਟੜੇ ਨੂੰ ਨਿਕਲੇ ਸਿੱਧੀ ਇਹ।
ਤੇ ਕਿੰਨੀ ਕੁ ਆਬਾਦੀ ਹੈ ਜਿਹੜੀ ਇਸ ਵਾਰਡ ਦੀ ਹੈ?
ਆਬਾਦੀ ਤਾਂ ਕੁਝ ਵੀ ਹੈ ਨਹੀਂ ਜੀ, ਆਬਾਦੀ ਕਿਹੜੀ ਹੈ ਜੀ? ਕਿਤੇ ਟਾਮਾ ਟਾਮਾ ਘਰ ਉੱਥੇ ਪਾਤਾ, ਜਿੱਥੇ ਕੰਮ ਹੋਣ ਵਾਲਾ ਉੱਥੇ ਤਾਂ ਵਿਕਾਸ ਹੋ ਨਹੀਂ ਰਿਹਾ ਜੀ।
ਜਿੱਥੇ ਵਿਕਾਸ ਦੀ ਲੋੜ ਆ, ਉੱਥੇ ਹੋ ਨਹੀਂ ਰਿਹਾ। ਇੱਥੇ ਕਿਹੜਾ ਘਰ ਆ? ਤੁਸੀਂ ਨਿਗਾਹ ਮਾਰੋ, ਉੱਥੋਂ ਕਿਹੜੇ ਕਿਹੜੇ ਘਰ ਨੇ ਜੀ? ਆ ਸਾਰਾ ਖਾਲੀ ਪਿਆ ਏਰੀਆ। ਇਹ ਤਾਂ ਮਹਿਜਾ ਕਲੋਨੀ ਇੱਕ ਹੈਗੀ ਸਿਲਵਰ ਸਿਟੀ, ਇਹਨੂੰ ਮਤਲਬ ਕਿ ਫਾਇਦਾ ਪਹੁੰਚਾਉਣ ਲਈ ਕੁਝ ਲੋਕਾਂ ਨੇ ਜਿਹੜੇ ਇੱਥੇ ਪਲਾਟ ਲੈ ਲਏ ਜਾਂ ਕਿਵੇਂ ਕਰ ਲਿਆ ਵੀ ਆਪਦੇ ਰੇਟ ਵਧਾਉਣ ਲਈ ਸਿਰਫ ਇਹ ਕੰਮ ਇਸ ਤਰੀਕੇ ਨਾਲ ਕਰਿਆ ਜਾ ਰਿਹਾ।
ਤੇ ਹੁਣ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ ਵੀ ਨਜਾਇਜ਼ ਕੰਮਾਂ ਨੂੰ ਰੋਕਿਆ ਜਾਵੇ ਜੀ। ਬਸ ਜਿਹੜਾ ਹੈਗਾ ਵੀ ਨਜਾਇਜ਼ ਕੰਮ ਤਾਂ ਹੋਣੇ ਨਹੀਂ ਚਾਹੀਦੇ ਬਿਲਕੁਲ ਵੀ। ਸਰਕਾਰ ਆ ਸਾਡੀ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਆ, ਇਹ ਤਾਂ ਅਸੀਂ ਕਹਿੰਦੇ ਆ ਵੀ ਕੋਈ ਨਜਾਇਜ਼ ਕੰਮ ਹੋਣਾ ਨਹੀਂ, ਨਾ ਕਰਨਾ ਨਾ ਕਰਨ ਦੇਣਾ ਕਿਸੇ ਨੂੰ। ਇਹ ਨਜਾਇਜ਼ ਕੰਮ ਜਿਹੜੇ ਹੋ ਰਹੇ ਨੇ, ਮਾਨ ਸਾਹਿਬ ਤੱਕ ਗੱਲ ਪਹੁੰਚਾਈ ਜਾਵੇ ਵੀ ਕਿਹੜੇ ਕਿਸ ਆਧਾਰ ਤੇ ਕੰਮ ਹੋ ਰਹੇ ਨੇ ਜੀ। ਇਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ ਜੀ।
ਨਹੀਂ, ਮੇਰੇ ਧਿਆਨ 'ਚ ਹੁਣੇ ਕੇਸ ਆਇਆ ਤੇ ਦੱਸਿਆ ਮੈਨੂੰ। ਮੈਂ ਕੰਸਰਨ ਠੇਕੇਦਾਰ ਨੂੰ ਤੇ ਕੰਸਰਨ ਸਟਾਫ ਨੂੰ ਡਾਇਰੈਕਸ਼ਨ ਦੇ ਦਿੱਤੀ ਹੈ ਜੀ। ਉਹ ਕੰਮ ਇਮੀਡੀਏਟਲੀ ਸਟਾਪ ਹੋ ਗਿਆ, ਸਟਾਪ ਕਰਤਾ ਔਰ ਜੋ ਵੀ ਕਾਰਵਾਈ ਹੋਏਗੀ ਠੇਕੇਦਾਰ ਤੋਂ ਅਸੀਂ ਕਰਾਂਗੇ।
ਜਿਹੜੀ ਸੜਕ ਬਣ ਗਈ ਉਹਦਾ ਕੀ ਕਰਾਂਗੇ?
ਮੈਂ ਤੁਹਾਨੂੰ ਕਿਹਾ ਜੀ, ਕਾਰਵਾਈ ਕਰਾਂਗੇ। ਜੋ ਸਾਡੇ ਮੇਰੇ ਧਿਆਨ 'ਚ ਹੈਗਾ, ਜਿਹੜੀ ਕੋਈ ਦਿੱਕਤ ਹੋਏਗੀ ਉਹ ਦੂਰ ਕਰਾਂਗੇ।
ਪਾਈਪਾਂ ਪਹਿਲਾਂ ਉਹਨਾਂ ਗਲਤ ਪਾਈਆਂ।
ਭਾਜੀ, ਮੈਂ ਤੁਹਾਨੂੰ ਉਹੀ ਕਿਹਾ, ਜਿਹੜੀ ਵੀ ਦਿੱਕਤ ਹੋਏਗੀ ਦੂਰ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਦੇਖੀ?
ਭਾਜੀ, ਇਹ ਆਫੀਸ਼ੀਅਲ ਮੈਟਰ ਹੈ, ਤੁਹਾਨੂੰ ਬਾਅਦ ਜਾਣਕਾਰੀ ਨਹੀਂ, ਇੱਥੋਂ ਨਹੀਂ, ਮੈਂ ਪਹਿਲਾਂ ਦੇਖ ਤਾਂ ਲਈਏ ਕੇਸ ਕੀ ਹੈ, ਤੇ ਮੁਤਾਬਕ ਕੋਈ ਮੁਤਾਬਕ ਕਾਰਵਾਈ ਕੀਤੀ।
ਠੇਕੇਦਾਰ ਨੂੰ ਬਲੈਕਲਿਸਟ ਕਰ ਦਿੱਤੀ ਜਾਊ?